ਤਾਂ ਬਿਲਕੁਲ ਮਹਾਰਾਜ ਜੀ ਦੀ ਮਿਹਰ ਹੈ, ਚੜ੍ਹਦੀ ਕਲਾ ਹੈ ਵਾਹਿਗੁਰੂ, ਬਹੁਤ ਮਿਹਰ ਹੈ। ਅੱਜ ਮੈਂ ਮੇਰਾ ਪ੍ਰੈਕਟੀਕਲ ਨਹੀਂ, ਮੈਂ ਪਹਿਲਾਂ ਵੀ ਪ੍ਰੈਕਟੀਕਲ ਸ਼ੇਅਰ ਕੀਤੇ ਹੋਏ ਨੇ, ਬਟ ਅੱਜ ਮੈਂ ਆਪਣੇ ਬੇਟੇ ਦਾ ਪ੍ਰੈਕਟੀਕਲ ਸ਼ੇਅਰ ਕਰਨਾ ਵਾਹਿਗੁਰੂ। ਮੇਰੇ ਵਾਹਿਗੁਰੂ ਦੋ ਬੇਟੇ ਨੇ, ਜੁੜਵਾ ਨੇ, ਪੰਜ ਸਾਲ ਦੇ ਨੇ। ਤੇ ਵਾਹਿਗੁਰੂ ਜੀ ਉਹ ਸਕੂਲ ਜਾਂਦੇ ਨੇ, ਕ੍ਰੈਸ਼ ਵਿੱਚ ਪਾਇਆ ਹੋਇਆ, ਯਾਨੀ ਕਿ ਜਿਵੇਂ ਆਪਾਂ ਇੰਡੀਆ ਆਂਗਣਵਾੜੀ ਕਹਿ ਦਿੰਦੇ ਹਾਂ, ਕਿੰਡੀ ਵਿੱਚ, ਉੱਥੇ ਉਹਨਾਂ ਨੂੰ ਪਾਇਆ ਹੋਇਆ। ਤੇ ਲਗਭਗ ਦੋ ਤਿੰਨ ਮਹੀਨੇ ਹੋ ਚੱਲੇ ਨੇ ਵੈਸੇ ਇਸ ਗੱਲ ਨੂੰ। ਤੇ ਵਾਹਿਗੁਰੂ ਜੀ ਜਿਹੜਾ ਮੇਰਾ ਛੋਟਾ ਬੇਟਾ ਹੈ ਵਾਹਿਗੁਰੂ, ਉਹ ਉਹਦਾ ਨਾਮ ਹੈ ਜੋਬਨ ਸਿੰਘ ਵਾਹਿਗੁਰੂ ਜੀ। ਤੇ ਜੋਬਨ ਸਿੰਘ ਵਾਹਿਗੁਰੂ ਜੀ, ਉਹਨੂੰ ਸਕੂਲ ਵਿੱਚ ਕੋਈ ਬੱਚਾ ਤੰਗ ਕਰਦਾ ਸੀ, ਉਹਦਾ ਨਾਮ ਵਿਓਤਨ ਹੈ, ਤੇ ਉਹਨੂੰ ਬਹੁਤ ਤੰਗ ਕਰਦਾ ਸੀ। ਉਹਨੇ ਡੇਲੀ ਮੈਨੂੰ ਘਰ ਆ ਕੇ ਕਹਿਣਾ, ਮੰਮਾ ਮੈਨੂੰ ਵਿਓਤਨ ਡੇਲੀ ਤੰਗ ਕਰਦਾ ਹੈ। ਤੇ ਮੈਂ ਉਹਨੂੰ ਇੱਕ ਹੀ ਗੱਲ ਕਹਿਣੀ, ਬੇਟਾ ਤੂੰ ਵਾਹਿਗੁਰੂ ਨੂੰ ਆਵਾਜ਼ ਮਾਰਿਆ ਕਰ। ਤੇ ਉਹ ਕਹੇਗਾ ਵਾਹਿਗੁਰੂ ਜੀ ਹੈਲਪ ਕਰੋ ਮੇਰੀ, ਆਪਾਂ ਤੇ ਵਾਹਿਗੁਰੂ ਕਰਦੇ ਹਾਂ, ਵਾਹਿਗੁਰੂ ਜੀ ਸਾਡੀ ਹੈਲਪ ਲਈ ਜ਼ਰੂਰ ਆਉਣਗੇ। ਤੇ ਉਹਨੂੰ ਮੈਂ ਵੀਰ ਜੀ ਦੇ ਫੋਟੋ ਦਿਖਾਏ ਹੋਏ ਨੇ, ਤੇ ਕਾਫੀ ਵਾਰੀ ਉਹ ਜਦੋਂ ਸਮਾਗਮ ਹੁੰਦਾ ਹੈ ਤੇ ਯੂਟਿਊਬ ਤੇ ਲਾਈਵ ਦੇਖਦੇ ਹੋ ਤੇ ਕੋਲ ਬੈਠੇ ਹੁੰਦੇ ਨੇ ਤੇ ਦੇਖਦੇ ਨੇ। ਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਦੋ ਤਿੰਨ ਵਾਰੀ ਉਹਨੂੰ ਡੇਲੀ ਉਹਨੇ ਕੁੱਟਿਆ। ਜਦੋਂ ਟੀਚਰ ਇਹਨਾਂ ਨੂੰ ਪਾਰਕ 'ਚ ਲੈ ਕੇ ਜਾਂਦੇ ਸੀ ਤੇ ਇਹਨੂੰ ਕੁੱਟਦਾ ਹੁੰਦਾ ਸੀ ਉਹ ਬੱਚਾ। ਤੇ ਮੈਂ ਕੋਈ ਸਟੈਪ ਨਹੀਂ ਚੁੱਕਿਆ ਵਾਹਿਗੁਰੂ, ਪਰ ਮੈਂ ਇਹਨੂੰ ਜ਼ਰੂਰ ਕਹਿੰਦੀ ਰਹੀ। ਇੱਕ ਦਿਨ ਆ ਕੇ ਮੇਰੇ ਨਾਲ ਬਹੁਤ ਹੀ ਬਹੁਤ ਹੀ ਜ਼ਿਆਦਾ ਨਾ ਖਿਝਿਆ, ਕਹਿੰਦਾ ਮੰਮਾ ਵਾਹਿਗੁਰੂ ਨਹੀਂ ਆਉਂਦੇ, ਵਾਹਿਗੁਰੂ ਨਹੀਂ ਆਉਂਦੇ, ਮੈਂ ਵਾਹਿਗੁਰੂ ਨੂੰ ਹੈਲਪ ਲਈ ਵੀ ਕਹਿੰਦਾ ਵਾਹਿਗੁਰੂ ਨਹੀਂ ਆਉਂਦੇ। ਤੇ ਇਹਨੂੰ ਕੋਲ ਬਿਠਾਇਆ, ਮੈਂ ਕਿਹਾ ਬੇਟਾ ਦੇਖੋ ਵਾਹਿਗੁਰੂ ਜੀ ਹਨਾ, ਹਰ ਹਰ ਕਿਸੇ ਵਿੱਚ ਵਾਹਿਗੁਰੂ ਜੀ ਨੇ, ਤੇ ਵਾਹਿਗੁਰੂ ਜੀ ਜ਼ਰੂਰ ਆਉਂਦੇ ਨੇ। ਜੇ ਵਾਹਿਗੁਰੂ ਜੀ ਤੈਨੂੰ ਨਹੀਂ ਦਿਖ ਰਹੇ ਨਾ, ਤਾਂ ਫਿਰ ਜ਼ਰੂਰ ਆਪਣੀ ਟੀਚਰ ਨੂੰ, ਤੇਰੀ ਟੀਚਰ ਨੂੰ ਭੇਜ ਦੇਣਗੇ ਤੇਰੀ ਹੈਲਪ ਵਾਸਤੇ, ਤੇਰੀ ਟੀਚਰ ਨੂੰ ਭੇਜ ਦੇਣਗੇ, ਜਾਂ ਤੇਰਾ ਕੋਈ ਫਰੈਂਡ ਆ ਜਾਏਗਾ ਤੇਰੀ ਹੈਲਪ ਕਰਨ, ਬਟ ਉਹ ਵਾਹਿਗੁਰੂ ਜੀ ਹੀ ਭੇਜਣਗੇ, ਉਹ ਵਾਹਿਗੁਰੂ ਜੀ ਹੀ ਭੇਜਦੇ ਨੇ। ਤੇ ਵਾਹਿਗੁਰੂ ਜੀ ਉਸ ਦਿਨ ਇਹ ਸ਼ਾਂਤ ਹੋ ਕੇ ਸੋ ਗਿਆ ਕਿ ਵਾਹਿਗੁਰੂ ਜੀ ਆਉਣਗੇ, ਨੈਕਸਟ ਡੇ ਮੈਂ ਦੁਬਾਰਾ ਹੁਣ ਹੈਲਪ ਮੰਗਾਂਗਾ ਵਾਹਿਗੁਰੂ ਜੀ ਕੋਲ ਤੇ ਵਾਹਿਗੁਰੂ ਜੀ ਆਉਣਗੇ। ਬੜਾ ਇਹਨੂੰ ਭਰੋਸਾ ਜਿਹਾ ਹੋਇਆ। ਤੇ ਸਿਮਰਨ ਕਰਕੇ ਉਦਣ ਇਹ ਸਕੂਲ ਗਿਆ ਆਪਣੇ, ਇਹਨਾਂ ਨੂੰ ਸਕੂਲ ਛੱਡ ਕੇ ਆਈ, ਸ਼ਾਮੀ ਆ ਕੇ ਬਹੁਤ ਖੁਸ਼ ਹੋਇਆ। ਤੇ ਇਹਨੂੰ ਪੁੱਛਿਆ ਮੈਂ, ਮੈਂ ਕਿਹਾ ਅੱਜ ਬੜਾ ਖੁਸ਼ ਹੈ, ਅੱਜ ਨੀ ਕੁੱਟਿਆ ਵੀ ਉਤਨ ਨੇ? ਕਹਿੰਦਾ ਨਹੀਂ ਮੰਮਾ ਅੱਜ ਵਾਹਿਗੁਰੂ ਆਏ ਸੀ, ਅੱਜ ਵਾਹਿਗੁਰੂ ਆਏ ਸੀ, ਮੇਰੇ ਕੋਲ ਆਏ ਸੀ ਵਾਹਿਗੁਰੂ। ਕਹਿੰਦਾ ਜਦੋਂ ਅਸੀਂ ਪਾਰਕ 'ਚ ਗਏ ਤੇ ਵਿਓਤਨ ਮੈਨੂੰ ਪੇੜ ਪਿੱਛੇ ਲੈ ਕੇ ਗਿਆ ਕੁੱਟਣ ਵਾਸਤੇ। ਤੇ ਕਹਿੰਦਾ ਫਿਰ ਮੈਂ ਨਾ ਮੰਮਾ ਰੋਣ ਲੱਗ ਗਿਆ ਤੇ ਮੈਂ ਵਾਹਿਗੁਰੂ ਜੀ ਨੂੰ ਕਿਹਾ ਕਿ ਵਾਹਿਗੁਰੂ ਜੀ ਹੈਲਪ, ਵਾਹਿਗੁਰੂ ਜੀ ਮੇਰੀ ਹੈਲਪ ਕਰੋ, ਮੈਂ ਤੇ ਇਕੱਲਾ ਵਾਂ, ਵਾਹਿਗੁਰੂ ਜੀ ਮੇਰੀ ਹੈਲਪ ਕਰੋ। ਤੇ ਕਹਿੰਦਾ ਮੰਮਾ ਵਿਓਤਨ ਨੂੰ ਪਤਾ ਨੀ ਕੀ ਹੋਇਆ, ਵਿਓਤਨ ਨੇ ਪਤਾ ਨੀ ਵਾਹਿਗੁਰੂ ਜੀ ਨੂੰ ਦੇਖਿਆ ਤੇ ਕਹਿੰਦਾ ਵਿਓਤਨ ਭੱਜ ਗਿਆ। ਫਿਰ ਮੰਮਾ ਵਾਹਿਗੁਰੂ ਜੀ ਆਏ, ਵਾਹਿਗੁਰੂ ਜੀ ਨੇ ਡੰਡੀ ਫੜੀ ਹੋਈ ਸੀ, ਡੰਡੀ ਵਾਹਿਗੁਰੂ ਜੀ ਇਹ ਮੇਰਾ ਬੇਟਾ ਜਿਹੜਾ ਹੈ ਇਹ ਇਹਨੂੰ ਸ਼੍ਰੀ ਸਾਹਿਬ ਜੀ ਨੂੰ ਇਹ ਡੰਡੀ ਕਹਿੰਦਾ ਹੈ, ਤੇ ਜਿਹੜੀ ਇਹ ਭਾਈ ਸਾਹਿਬ ਜੀ ਵੀ ਹੱਥ ਵਿੱਚ ਰੱਖਦੇ ਆ ਵਾਹਿਗੁਰੂ ਜੀ, ਉਹਨੂੰ ਵੀ ਇਹ ਡੰਡੀ ਕਹਿੰਦਾ ਹੁੰਦਾ ਹੈ। ਤੇ ਕਹਿੰਦਾ ਮੰਮਾ ਵਾਹਿਗੁਰੂ ਜੀ ਆਏ ਸੀ, ਵਾਹਿਗੁਰੂ ਜੀ ਨੇ ਡੰਡੀ ਫੜੀ ਸੀ। ਜਿਹੜੇ ਵਾਹਿਗੁਰੂ ਜੀ ਕਹਿੰਦਾ ਮੰਮਾ ਆਪਾਂ ਫੋਟੋ 'ਚ ਦੇਖਦੇ ਹਾਂ ਵਾਹਿਗੁਰੂ ਜੀ ਆਏ ਸੀ, ਉਹਨਾਂ ਨੇ ਪਿੰਕ ਕਲਰ ਦੇ ਕੱਪੜੇ ਪਾਏ ਸੀ, ਤੇ ਮੰਮਾ ਪਿੰਕ ਸੀ, ਮੰਮਾ ਬਲੂ ਸੀ ਕੱਪੜੇ ਉਹਨਾਂ ਦੇ, ਤੇ ਮੰਮਾ ਵਾਹਿਗੁਰੂ ਜੀ ਆਏ ਸੀ, ਵਾਹਿਗੁਰੂ ਜੀ ਨੇ ਮੇਰੀ ਹੈਲਪ ਕੀਤੀ। ਤੇ ਵਾਹਿਗੁਰੂ ਜੀ ਨੇ ਕਿਹਾ, ਕਹਿੰਦੇ ਕਿ ਜੋਬਨ ਤੂੰ ਡਰਨਾ ਨਹੀਂ ਹੈ, ਮੈਂ ਤੇਰੇ ਨਾਲ ਆ, ਤੂੰ ਵਾਹਿਗੁਰੂ ਕਰਿਆ ਕਰ।
ਤੇ ਵਾਹਿਗੁਰੂ ਜੀ ਉਸ ਦਿਨ ਤੋਂ ਚਾਹੇ ਪੰਜ ਮਿੰਟ ਹੀ ਕਰਨ ਬੱਚੇ, ਪਰ ਕਰਦੇ ਨੇ ਵਾਹਿਗੁਰੂ। ਹੋਰ ਵੀ ਅਧਿਆਤਮਿਕ ਮਾਰਗ ਦੇ ਇਹਨਾਂ ਦੇ ਬਹੁਤ ਬੱਚਿਆਂ ਦੇ ਪ੍ਰੈਕਟੀਕਲ ਹੁੰਦੇ ਨੇ ਮਹਾਰਾਜ ਦੀ ਮਿਹਰ ਸਦਕਾ। ਤੇ ਵਾਹਿਗੁਰੂ ਜੀ ਮੇਰੇ ਹਸਬੈਂਡ ਵੀ ਪਹਿਲਾਂ ਨੋਨ ਵੈਜੀਟੇਰੀਅਨ ਸੀ, ਡਰਿੰਕ ਵੀ ਕਰਦੇ ਸੀ, ਮਹਾਰਾਜ ਨੇ ਉਹਨਾਂ ਨੂੰ ਵੀ ਸਿੱਧੇ ਪਾਸੇ ਲਾ ਲਿਆ ਵਾਹਿਗੁਰੂ। ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ ਭਾਈ ਸਾਹਿਬ ਜੀ ਦਾ, ਬਾਬਾ ਅਮਰੀਕ ਸਿੰਘ ਜੀ ਸ਼ਾਦੀ ਹਰੀ ਜੀ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਪਲੇਟਫਾਰਮ ਤਿਆਰ ਕੀਤਾ ਸਾਡੇ ਵਰਗੇ ਸੰਗਤਾਂ ਲਈ ਵਾਹਿਗੁਰੂ। ਉਹਨਾਂ ਦਾ ਦਿਨ ਰਾਤ ਕੋਟਾਨ ਕੋਟ ਰੋਮ ਰੋਮ ਸ਼ੁਕਰਾਨਾ ਹੈ ਜਿਹੜਾ ਉਹਨਾਂ ਨੇ ਸਾਡੇ ਲਈ ਪਲੇਟਫਾਰਮ ਤਿਆਰ ਕੀਤਾ ਹੋਇਆ ਵਾਹਿਗੁਰੂ। ਦਿਨ ਰਾਤ ਅਖੰਡ ਜਾਪ ਦਾ ਅਸੀਂ ਲਾਹਾ ਲੈਂਦੇ ਹਾਂ ਵਾਹਿਗੁਰੂ। ਨਹੀਂ ਤੇ ਕਦੀ ਵਾਹਿਗੁਰੂ ਕਹਿ ਕੇ ਨਹੀਂ ਦੇਖਿਆ ਸੀ, ਪਤਾ ਹੀ ਨਹੀਂ ਸੀ ਕਿ ਵਾਹਿਗੁਰੂ ਸਿਮਰਨ ਦੀ ਕੀ ਪਾਵਰ ਹੈ ਵਾਹਿਗੁਰੂ। ਤੇ ਬਹੁਤ ਮਿਹਰ ਹੈ ਮਹਾਰਾਜ ਜੀ ਦੀ, ਬਹੁਤ ਬਹੁਤ ਸ਼ੁਕਰਾਨਾ ਆਪ ਸਭ ਸਾਧ ਸੰਗਤ ਜੀ ਦਾ, ਆਪ ਸਭ ਜੀ ਦਾ ਵਾਹਿਗੁਰੂ, ਅਤੇ ਭਾਈ ਸਾਹਿਬ ਜੀ ਦਾ, ਜਿਨ੍ਹਾਂ ਨੇ ਸੋਹਣੀ ਸਾਨੂੰ ਸੰਗਤ ਦਿੱਤੀ ਹੈ, ਸੋਹਣਾ ਆਪਣੇ ਨਾਲ ਆਪਣੇ ਨਾਲ ਜੋੜਿਆ ਹੈ, ਅਕਾਲ ਪੁਰਖ ਪਰਮਾਤਮਾ ਜੀ ਨਾਲ ਜੋੜਿਆ ਹੈ। ਬਹੁਤ ਸੋਹਣਾ ਗਿਆਨ ਦੇ ਰਹੇ ਨੇ, ਬਹੁਤ ਸੋਹਣਾ ਮਾਰਗਦਰਸ਼ਨ ਕਰ ਰਹੇ ਨੇ ਵਾਹਿਗੁਰੂ। ਬਸ ਇਹੀ ਕਹਿਣਾ ਚਾਹੁੰਦੀ ਹਾਂ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਬੀਬੀ ਕੁਲਵਿੰਦਰ ਕੌਰ ਜੀ ਬੱਚਿਆਂ ਦਾ ਪ੍ਰੈਕਟੀਕਲ ਸਾਂਝਾ ਕਰ ਰਹੇ ਸਨ ਸੰਗਤ ਨਾਲ। ਬਹੁਤ ਬਹੁਤ ਧੰਨਵਾਦ ਗੁਰੂ ਪਿਆਰਿਆਂ ਦਾ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀਓ।